ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਟੋਟਲ ਦੋ ਵਹਿੜਾਂ ਵਿਖਾਉਣੀਆਂ ਵਾ, ਬਿਲਕੁਲ ਸੂਈਆਂ ਸਵਾਈਆਂ ਵਾ। ਤੇ ਆਪਾਂ ਪਹੁੰਚੇ ਆ ਭਾਜੀ ਮੇਜਰ ਸਿੰਘ ਹੁਣਾਂ ਕੋਲ, ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ।
ਮੇਜਰ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ।
ਵਧੀਆ ਚਾਹੀਦਾ। ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਵੀਰ ਜੀ ਮੇਜਰ ਜੀ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਅੱਛਾ ਜੀ। ਠੀਕ ਹੈ ਜੀ, ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ 9877782455।
ਠੀਕ ਹੈ ਜੀ।
ਹਾਂਜੀ।
ਤੇ ਆ ਦੱਸਿਓ ਪਹਿਲੇ ਨੰਬਰ ਤੇ ਵੈੜ ਕੀ ਇਹਦਾ ਸੂਆ ਤੇ ਕਿੰਨਾ ਮਿਲਕ, ਕੀ ਮਿਲਕ ਰਿਕਾਰਡ ਜਿਹੜਾ?
ਇਹ ਵੀ ਜੀ ਦੂਜਾ ਸੂਆ ਸੂਈ ਜੇ।
ਅੱਛਾ ਜੀ।
ਪਿੰਡੋਂ ਲਈ ਜੇ।
ਠੀਕ ਹੈ ਜੀ।
ਪਹਿਲੇ ਸੂਏ ਦਾ ਰਿਕਾਰਡ ਇਹਦਾ 22-23 ਕਿਲੋ ਦਾ ਜੇ।
ਠੀਕ ਹੈ, ਠੀਕ ਹੈ।
ਐਤਕੀ 25-26 ਕਿਲੋ ਚਵਾਜੂ।
ਠੀਕ ਹੈ ਜੀ। ਇਸ ਟਾਈਮ ਜਿਹੜਾ ਹਾਜ਼ਰ
ਮਗਰ ਇਹਦੇ ਇਸ ਟਾਈਮ ਵੀ ਜੀ 18 ਕਿਲੋ ਹੋਏਗਾ, 17 ਕਿਲੋ ਦੀ ਸਾਡੀ ਫੁੱਲ ਗਰੰਟੀ।
ਠੀਕ ਹੈ ਜੀ।
ਹਾਂਜੀ।
ਤੇ ਜਵਾਕ ਕੀ ਹੈਗਾ ਜੀ ਪਿੱਛੇ?
ਮਗਰ ਵੀਰ ਜੀ ਇਹਦੇ ਵੱਛੀ ਜੇ 40432 ਦੀ।
ਠੀਕ ਹੈ। ਲਓ ਜੀ, ਫੀਮੇਲ ਕਾਫ ਜੇ ਤੇ ਬਿਲਕੁਲ ਅਜੇ ਨਾੜੂ ਤੇ ਤੁਹਾਨੂੰ ਚੈੱਕ ਕਰਾ ਦਿੰਦੇ ਲਾਗੇ ਤੋਂ।
ਆਹ ਵੇਖੋ ਨਾੜੂ ਵੀਰ ਜੀ। ਨਾਲ ਲੱਗਾ।
ਠੀਕ ਹੈ ਜੀ, ਬਿਲਕੁਲ ਤਾਜ਼ਾ ਜਵਾਕ ਹੈ ਜੀ।
ਹਾਂਜੀ।
ਤੇ ਇਸ ਟਾਈਮ ਜਿਹੜਾ 17 ਤੋਂ 18 ਲੀਟਰ ਬਿਲਕੁਲ ਰੈਡੀ ਆ। ਤੇ ਖੋਲ ਦਿਓ ਵੀਰ ਜੀ ਫਿਰ। ਲਓ ਭਾਜੀ, ਚੈੱਕ ਕਰ ਸਕਦੇ ਤੁਸੀਂ, ਫੇਸ ਕੁਆਲਿਟੀ ਬਹੁਤ ਹੀ ਜ਼ਿਆਦਾ ਤਗੜੇ ਕੱਦ ਕਾਠ ਵਾਲੀ ਆ ਤੇ ਅਡਰ ਕੁਆਲਿਟੀ ਵੀ ਤੁਸੀਂ ਲਾਗੇ ਤੋਂ ਚੈੱਕ ਕਰ ਸਕਦੇ ਜੇ। ਪਿਛਲੇ ਸੂਏ ਦਾ ਬਾਈ ਕਹਿੰਦਾ ਕਿ ਕੋਈ 24-25 ਲੀਟਰ ਦੁੱਧ ਇਹਨੇ ਚਵਾਇਆ ਵਾ ਤੇ ਦੂਜਾ ਸੂਆ ਸੂਈ ਆ।
ਬਾਕੀ ਵੀਰ ਜੀ ਵੱਡੀ ਵੱਛੀ ਜੇ।
ਤੇ ਥਣਾ ਦਾ ਸਾਈਜ਼ ਗਿਆ ਵੀ ਬਹੁਤ ਸ਼ਾਨਦਾਰ ਇਹਦਾ, ਐਨ ਗਿੱਟ ਗਿੱਟ ਤੇ ਲੱਗਾ ਥਣਾ। ਹਾਂਜੀ ਬਾਈ ਜੀ, ਲਾਗੇ ਤੁਸੀਂ ਥਣਾ ਦਾ ਸਾਈਜ਼ ਤੇ ਗੈਪ ਚੈੱਕ ਕਰ ਸਕਦੇ ਜੀ।
ਬਾਕੀ ਵੀਰ ਜੀ ਤੁਸੀਂ ਹਾਈਟ ਚੈੱਕ ਕਰ ਸਕਦੇ, ਮੇਰੇ ਜਿੱਡੀ ਹੈ ਪੂਰੀ।
ਹਾਂਜੀ, ਬਹੁਤ ਹੀ ਜ਼ਿਆਦਾ ਤਗੜੇ ਕੱਦ ਕਾਠ ਵਾਲੀ ਆ।
ਹਾਂਜੀ।
ਇਹ ਕੀ ਮੁੱਲ ਕਰਨਾ ਭਾਜੀ ਇਹਦਾ ਫਿਰ?
ਮੁੱਲ ਵੀਰ ਜੀ 68,000 ਕਰਦੇ।
ਕਰੀਏ ਜਾਇਜ਼ ਜਿਹਾ?
62,000 ਦੀ ਦੇ ਦਈਏ।
ਕਰ ਦਈਏ ਮਾਨਤਾਨ ਥੋੜਾ ਜਿਹਾ ਹੋਰ?
ਹਾਂ ਨਾ ਵੀਰ ਜੀ, 60,000 ਦੀ ਦੇ ਦਾਂਗੇ।
ਠੀਕ ਹੈ। ਲਓ ਬਾਈ ਜੀ, 60,000 ਦੀ ਬਿਲਕੁਲ ਹੀ ਜਾਇਜ਼ ਮੁੱਲ ਕੀਤਾ ਤੇ ਤਗੜੇ ਕੱਦ ਕਾਠ ਵਾਲੀ ਆ ਤੇ 24-25 ਲੀਟਰ ਦੁੱਧ ਚਵਾਈ ਜਾਊਗੀ। ਤੇ ਆਜੋ ਹੁਣ ਦੂਜੇ ਨੰਬਰ ਤੇ। ਦੱਸਿਓ ਹਾਂ ਇਹਦੇ ਬਾਰੇ ਬਾਈ ਜੀ।
ਇਹ ਵੀਰ ਜੀ ਪਹਿਲਾ ਸੂਆ ਸੂਈ ਜੇ।
ਅੱਛਾ ਜੀ।
ਮੂੰਹੋਂ ਛਿੱਗੀ ਜੇ।
ਠੀਕ ਹੈ ਜੀ।
ਹਾਂਜੀ, ਇਹ ਡੇਢ ਮਹੀਨੇ ਸੂਈ, ਜਵਾਕ ਇਹਦਾ ਮਰ ਗਿਆ ਜੀ।
ਠੀਕ ਹੈ, ਠੀਕ ਹੈ ਜੀ। ਤੇ ਕਿੰਨਾ ਕੁ ਜੇ ਦੁੱਧ ਇਸ ਟਾਈਮ?
ਹਾਂਜੀ। ਦੁੱਧ ਵੀ ਜੀ ਇਸ ਟਾਈਮ ਕੋਈ 11 ਕਿਲੋ ਪੱਕਾ ਹੋਏਗਾ।
ਠੀਕ ਹੈ ਜੀ।
ਹਾਂਜੀ।
ਲਓ ਬਾਈ ਜੀ, 11 ਲੀਟਰ ਜਿਹੜਾ ਮੌਕੇ ਤੇ ਬਿਲਕੁਲ।
ਬਾਕੀ ਥਣ ਥੁਣ ਵੀ ਜੀ ਚੈੱਕ ਕਰੋ, ਅਡਰ ਕੁਆਲਿਟੀ ਵੇਖੋ ਵੱਛੀ ਦੀ।
ਠੀਕ ਹੈ ਜੀ।
ਹਾਂਜੀ, ਆ ਵੇਖੋ।
ਚੈੱਕ ਕਰ ਸਕਦੇ ਜੀ ਬਾਈ ਜੀ ਤੁਸੀਂ,
ਠੰਡੀ ਸੀਲ ਪੂਰੀ ਯਾਰ।
ਬਹੁਤ ਹੀ ਜ਼ਿਆਦਾ ਸ਼ਾਨਦਾਰ ਤੇ ਐਨ ਠੰਡੀ ਸੀਲ ਵੈੜ। ਇਹਨੂੰ ਵੀ ਖੋਲ ਦਿਓ ਵੀਰ ਜੀ ਫਿਰ।
ਕੋਈ ਨਹੀਂ।
ਹਾਂਜੀ ਵੀਰ ਜੀ, ਚੈੱਕ ਕਰ ਸਕਦੇ ਤੁਸੀਂ ਫੇਸ ਕੁਆਲਿਟੀ ਥੋੜੀ ਨਾ ਡਰਦੀ ਆ ਸਾਡੇ ਕੋਲੋਂ।
ਥੋੜੀ ਵੀ ਜੀ ਡਰਦੀ ਡਰਦੀ ਜੀ।
ਅਡਰ ਕੁਆਲਿਟੀ ਤੁਸੀਂ ਲਾਗੇ ਤੋਂ ਚੈੱਕ ਕਰ ਸਕਦੇ, ਇਹਦਾ ਥਣਾਂ ਦਾ ਸਾਈਜ਼ ਆ ਵੀ ਬਹੁਤ ਚੰਗਾ। ਇਹਦਾ ਪਹਿਲਾ ਸੂਆ ਸੂਈ ਆ। ਇਹ ਚਾਰ ਦੰਦ ਦੱਸਿਆ ਜੋ?
ਛੇ ਦੰਦ ਵਿੱਚ।
ਠੀਕ ਹੈ, ਛੇ ਦੰਦ ਜੇ ਮੂੰਹ। ਇਹ ਵੀ ਚੰਗੇ ਕੱਦ ਕਾਠ ਵਾਲੀ ਆ। ਇਹ ਕਿੰਨਾ ਕੁ ਚਵਾਈ ਜਾਊਗੀ ਦੁੱਧ ਇਹ?
ਇਹਦੀ 14-15 ਕਿਲੋ ਚਵਾਈ ਜਾਏਗੀ।
ਠੀਕ ਹੈ, ਠੀਕ ਹੈ। ਲਓ ਭਾਜੀ 14।
ਸਾਂਭ ਸੂਮ ਵਾਲਾ ਕੋਈ ਵੀਰ ਲੈ ਗਿਆ।
ਠੀਕ ਹੈ ਜੀ।
ਹਾਂਜੀ।
ਲਓ ਵੀਰ ਜੀ, ਜੇ ਕੋਈ ਵੀਰ ਭਰਾ ਸਾਂਭ ਵਾਲਾ ਲੈ ਜਾਊਗਾ ਤੇ 14-15 ਲੀਟਰ ਦੁੱਧ ਚਵਾਈ ਜਾਊਗੀ। ਇਸ ਟਾਈਮ ਜਿਹੜਾ ਹਾਜ਼ਰ 11 ਲੀਟਰ ਬਿਲਕੁਲ ਦੁੱਧ ਤਿਆਰ ਆ। ਤੇ ਲਾਗੇ ਤੁਸੀਂ ਥਣਾਂ ਦਾ ਸਾਈਜ਼ ਗੈਪ ਚੈੱਕ ਕਰ ਸਕਦੇ ਜੀ। ਕੀ ਮੁੱਲ ਕਰਨਾ ਭਾਜੀ ਇਹਦਾ ਫਿਰ?
ਮੁੱਲ ਵੀ ਜੀ ਤਾਂ 36,000 ਜੀ।
ਕਰ ਦਈਏ ਚੋ ਮਾਣ ਤਾਣ?
33,000 ਦੇ ਵਿੱਚ ਦੇ ਦਈਏ।
ਛੱਡ ਦਈਏ ਹੋਰ ਥੋੜਾ ਜਿਹਾ।
ਹਾਂ ਨਾ ਵੀਰ ਜੀ, 32 ਦੇ ਦਾਂਗੇ।
ਠੀਕ ਹੈ, ਲਓ ਬਾਈ ਜੀ 32,000 ਦੀ ਤੇ ਇਹਦਾ ਵੀ ਜਾਇਜ਼ ਹੀ ਮੁੱਲ ਕੀਤਾ ਵੀਰ ਨੇ। ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਦਾ।